ਚਾਰ ਜੂਨ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਡਰੋਲੀ, ਜ਼ਿਲ੍ਹਾ ਮੋਗਾ, ਸਤਿਗੁਰੂ ਜੀ ਆਪਣੇ ਪਰਿਵਾਰ ਸਮੇਤ ਆਪਣੀ ਪਤਨੀ ਮਾਤਾ ਦਮੋਦਰੀ ਅਤੇ ਆਪਣੀ ਮਾਤਾ ਮਾਤਾ ਗੰਗਾ ਜੀ ਦੇ ਸਮੇਤ ਆਪਣੇ ਸਾਂਢੂ ਦੇ ਘਰੇ ਪਹੁੰਚਦੇ। ਇਤਿਹਾਸ ਦਾ ਤੁਸੀਂ ਇਹ ਵਰਕਾ ਜ਼ਰੂਰ ਪੜ੍ਹੋ, ਜ਼ਰੂਰ ਫੋਲ ਕੇ ਦੇਖੋ ਕਿ ਕੀ ਕਾਰਨ ਬਣਿਆ ਸਤਿਗੁਰੂ ਜੀ ਨੂੰ ਗੋਇੰਦਵਾਲ ਸਾਹਿਬ ਤੋਂ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਡਰੋਲੀ ਭਾਈ ਕੇ ਆਉਣਾ ਪੈ ਗਿਆ। ਇਹਦੇ ਪਿੱਛੇ ਸਾਰਾ ਕਾਰਨ ਕੀ ਬਣਿਆ ਹੈ? ਆਓ ਇਹ ਸਾਰਾ ਕਾਰਨ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਬਾਬੇ ਦੀ ਜਿਹੜੀ ਲੜਾਈ ਆ ਨਾ, ਉਹ ਕਿਸੇ ਬੰਦੇ ਨਾਲ ਨਹੀਂ ਹੈ। ਬਾਬੇ ਨਾਨਕ ਦੀ ਲੜਾਈ ਜ਼ੁਲਮ ਨਾਲ ਹੈ। ਜ਼ੁਲਮ ਕੋਈ ਵੀ ਕਰਦਾ ਹੋਏਗਾ, ਬਾਬੇ ਨਾਨਕ ਦੀ ਲੜਾਈ ਉਹਦੇ ਨਾਲ ਹੋਵੇਗੀ। ਗੁਰੂ ਨਾਨਕ ਬਾਬੇ ਦੇ ਸਮੇਂ ਜੇ ਜ਼ੁਲਮ ਬਾਬਰ ਨੇ ਕੀਤਾ ਤੇ ਬਾਬੇ ਨਾਨਕ ਨੇ ਬਾਬਰ ਦਾ ਵਿਰੋਧ ਕੀਤਾ। ਗੁਰੂ ਅਰਜਨ ਪਾਤਸ਼ਾਹ ਵੇਲੇ ਜੇ ਜਹਾਂਗੀਰ ਆਪਣੇ ਅੰਦਰ ਭੈੜੀ ਮਨਸ਼ਾ ਲੈ ਕੇ ਗੁਰੂ ਨਾਨਕ ਦੇ ਘਰ ਨੂੰ ਖਤਮ ਕਰਨਾ ਚਾਹੁੰਦਾ ਆ, ਪਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸੱਚ ਦੇ ਉੱਤੇ ਪਹਿਰਾ ਦੇ ਰਹੇ ਆ। ਤੇ ਸੱਚ ਦੇ ਉੱਤੇ ਪਹਿਰਾ ਦਿੰਦੇ ਦਿੰਦੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਿਸੇ ਵੀ ਚੀਜ਼ ਨਾਲ ਸਮਝੌਤਾ ਨਹੀਂ ਕੀਤਾ ਤੇ ਤੱਤੀ ਤਵੀ ਤੇ ਬੈਠ ਕੇ ਸਤਿਗੁਰ ਜੀ ਨੇ ਸ਼ਹੀਦੀ ਨੂੰ ਤਾਂ ਕਬੂਲਿਆ, ਪਰ ਕਿਸੇ ਦੀ ਗੁਲਾਮੀ ਨੂੰ ਨਹੀਂ ਕਬੂਲਿਆ। ਇਹ ਗੁਰੂ ਨਾਨਕ ਦੇ ਘਰ ਦਾ ਰਾਹ ਆ ਕਿ ਸਾਡਾ ਸਿਰ ਕੱਟਿਆ ਤਾਂ ਜਾ ਸਕਦਾ ਆ, ਪਰ ਸਾਡਾ ਸਿਰ ਕਿਸੇ ਅੱਗੇ ਝੁਕਦਾ ਨਹੀਂ ਹੈ। ਉਹ ਤੁਸੀਂ ਦੇਖਿਓ ਨਾ, ਜਹਾਂਗੀਰ ਇਹ ਕਹਿ ਰਿਹਾ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਹਜ਼ਰਤ ਮੁਹੰਮਦ ਸਾਹਿਬ ਦੀ ਤੁਸੀਂ ਸਿਫਤ ਲਿਖੋ, ਬੀਬੀ ਫਾਤਮਾ ਬਾਰੇ ਕੁਛ ਲਿਖੋ, ਤੁਹਾਡਾ ਗ੍ਰੰਥ ਇਸਲਾਮ ਦੇ ਵਿਰੋਧ ਚ ਲਿਖਿਆ ਹੋਇਆ ਹੈ। ਪਰ ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨਹੀਂ ਭਾਈ, ਇੱਥੇ ਤਾਂ ਆਵਾਜ਼ ਆਉਂਦੀ ਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਪਰ ਸ਼ਿਕਾਇਤਾਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਖਿਲਾਫ ਇੰਨੀਆਂ ਹੋ ਚੁੱਕੀਆਂ ਸੀਗੀਆਂ। ਪ੍ਰਿਥੀ ਚੰਦ ਦੀ ਸ਼ਿਕਾਇਤ ਹੈ, ਚੰਦੂ ਦੀ ਸ਼ਿਕਾਇਤ ਹੈ, ਜਾਂ ਮੈਂ ਕਹਿ ਲਵਾਂ ਕਿ ਕਾਹਨਾ, ਪੀਲੂ, ਛੱਜੂ, ਸ਼ਾਹ ਹੁਸੈਨ ਦੀ ਸ਼ਿਕਾਇਤ ਹੈ। ਇੱਥੋਂ ਤੱਕ ਅਕਬਰ ਦੇ ਨਾਲ ਰਹਿਣ ਵਾਲਾ ਬਿਰਬਲ ਵੀ ਗੁਰੂ ਘਰ ਦਾ ਵਿਰੋਧੀ ਬਣਿਆ ਹੋਇਆ। ਜਾਂ ਹੋਰ ਵੱਡੀ ਗੱਲ ਕਰ ਲਈਏ, ਦਰਬਾਰ ਸਾਹਿਬ ਦੀ ਇਮਾਰਤ ਚੁਭਦੀ ਹੈ ਸਰਕਾਰ ਨੂੰ ਉਸ ਸਮੇਂ, ਕਿਉਂਕਿ ਅਸੀਂ ਜਾਤਾਂ ਪਾਤਾਂ ਦੇ ਉੱਤੇ ਵੰਡੀਆਂ ਕਰਕੇ ਰਾਜ ਕਰ ਰਹੇ ਹਾਂ, ਪਰ ਗੁਰੂ ਮਾਲਕ ਨੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰੱਖ ਕੇ ਸਾਰੇ ਮਜ਼ਹਬਾਂ ਨੂੰ ਇਕੱਠਾ ਕਰ ਦਿੱਤਾ ਆ। ਕਿਸੇ ਨਾਲ ਕੋਈ ਭੇਦਭਾਵ ਨਹੀਂ ਹੈ। ਜਿਹਦੇ ਪਰਛਾਵੇਂ ਤੋਂ ਮਨੂ ਸਿਮਰਤੀ ਕਹਿੰਦੀ ਹੈ ਕਿ ਮੈਨੂੰ ਡਰਨਾ ਚਾਹੀਦਾ ਆ, ਇਹ ਸ਼ੂਦਰ ਹੈ, ਇਹਦਾ ਪਰਛਾਵਾਂ ਵੀ ਮੇਰੇ ਤੇ ਨਹੀਂ ਪੈਣਾ ਚਾਹੀਦਾ ਆ। ਸ਼ੂਦਰ ਕਹਿਣ ਵਾਲੇ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਮਿਲਦੀ ਹੈ। ਹੁਣ ਜਾਤ ਅਭਿਮਾਨੀਆਂ ਨੂੰ, ਜਾਂ ਮੈਂ ਕਹਿ ਲਵਾਂ ਕਿ ਮਨੂ ਸਿਮਰਤੀ ਦੀ ਸੋਚ ਰੱਖਣ ਵਾਲੇ ਲੋਕਾਂ ਨੂੰ ਨਾ ਤਾਂ ਦਰਬਾਰ ਸਾਹਿਬ ਚੰਗਾ ਲੱਗਦਾ ਆ ਤੇ ਨਾ ਗੁਰੂ ਗ੍ਰੰਥ ਸਾਹਿਬ ਚੰਗਾ ਲੱਗਦਾ ਆ। ਹੁਣ ਇਹ ਦੋਨੇ ਦੇਣਾਂ ਜਿਹੜੀਆਂ ਸੀਗੀਆਂ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਦੇਣ ਹੈ। ਦਰਬਾਰ ਸਾਹਿਬ ਵੀ ਸਾਡੀ ਝੋਲੀ 'ਚ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਪਾਇਆ ਆ ਤੇ ਗੁਰੂ ਗ੍ਰੰਥ ਸਾਹਿਬ ਮਾਲਕ ਜੀ ਦੀ ਬਾਣੀ ਨੂੰ ਇਕੱਤਰ ਕਰਕੇ ਪੋਥੀਆਂ ਦੇ ਰੂਪ ਦੇ ਵਿੱਚੋਂ, ਗ੍ਰੰਥ ਦੇ ਰੂਪ ਦੇ ਵਿੱਚ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਪਾਦਨ ਕਰਵਾਇਆ ਸੀਗਾ। ਇਹ ਸਾਰੀਆਂ ਗੱਲਾਂ ਸਾਹਮਣੇ ਰੱਖ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾਇਆ ਜਾਂਦਾ ਹੈ। ਸਤਿਗੁਰੂ ਜੀ ਨੂੰ ਤੀਹ ਮਈ ਨੂੰ ਗੁਰੂ ਮਾਲਕ ਨੂੰ ਸ਼ਹੀਦ ਕੀਤਾ ਜਾਂਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਜਾਣ ਲੱਗੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ, ਹਲੇ ਸਤਿਗੁਰ ਦੀ ਉਮਰ ਗਿਆਰਾਂ ਕੁ ਵਰ੍ਹਿਆਂ ਦੀ ਆ, ਮਾਲਕ ਨੂੰ ਗੁਰਤਾ ਗੱਦੀ ਦੇ ਜਾਂਦੇ ਆ, ਬਾਬੇ ਨਾਨਕ ਦੇ ਘਰ ਦਾ ਮਾਲਕ ਬਣਾ ਜਾਂਦੇ ਆ, ਬਾਬੇ ਨਾਨਕ ਦੇ ਘਰ ਦੇ ਵਾਰਸ ਬਣਾ ਜਾਂਦੇ ਆ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਗੁਰਤਾ ਗੱਦੀ ਤੇ ਬਹਿੰਦੇ ਆ ਤੇ ਮੇਰੇ ਮਾਲਕ ਨੇ ਦੋ ਤਲਵਾਰਾਂ ਪਹਿਨੀਆਂ, ਜਿਹਨੂੰ ਨੱਥਾ ਤੇ ਅਬਦੁੱਲਾ ਨੇ ਕਿਹਾ ਕਿ ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ, ਇੱਕ ਪੀਰ ਦੀ, ਇੱਕ ਅਜ਼ਮਤ ਦੀ, ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ। ਹਿੰਮਤ ਬਾਹਾਂ ਕੋਟ ਗੜ੍ਹ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ, ਮਾਰ ਦੁਸ਼ਟਾ ਕਰੇ ਤਗੀਰ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਚੜ੍ਹਦੀ ਕਲਾ ਚ ਨੇ। ਮਾਲਕ ਨੇ ਦੋ ਤਲਵਾਰਾਂ ਪਹਿਨੀਆਂ ਮੀਰੀ ਤੇ ਪੀਰੀ ਦੀਆਂ, ਦਿੱਲੀ ਦੀ ਤਖਤ ਤੋਂ ਵੱਡਾ ਤਖਤ ਅਕਾਲ ਤਖਤ ਸਾਹਿਬ ਬਣਾਇਆ ਤੇ ਮੇਰੇ ਮਾਲਕ ਨੇ ਸਿੱਖਾਂ ਨੂੰ ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਮੈਨੂੰ ਕੀਮਤੀ ਹਥਿਆਰ, ਕੀਮਤੀ ਘੋੜੇ, ਕੀਮਤੀਆਂ ਜਵਾਨੀਆਂ ਭੇਟ ਕਰਨੀਆਂ ਆ। ਹੁਣ ਜਹਾਂਗੀਰ ਇਹ ਸੋਚਦਾ ਸੀਗਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਗੁਰੂ ਹਰਗੋਬਿੰਦ ਪਾਤਸ਼ਾਹ ਡਰ ਜਾਣਗੇ, ਸਹਿਮ ਜਾਣਗੇ, ਪਰ ਬਿਲਕੁਲ ਉਲਟ ਹੋ ਗਿਆ। ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਪੂਰੀ ਚੜ੍ਹਦੀ ਕਲਾ 'ਚ ਸੀਗੇ। ਹੁਣ ਜਹਾਂਗੀਰ ਨੇ ਇੱਕ ਫਤਵਾ ਜਾਰੀ ਕੀਤਾ, ਜਿੱਥੇ ਆਪਾਂ ਅੱਜ ਦਾ ਇਤਿਹਾਸ ਲੈ ਕੇ ਆਉਂਦੇ। ਜਹਾਂਗੀਰ ਨੇ ਫਿਰ ਇੱਕ ਫਤਵਾ ਜਾਰੀ ਇਹ ਕੀਤਾ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜਦੋਂ ਸ਼ਹੀਦੀ ਹੋਈ, ਸਤਿਗੁਰੂ ਜੀ ਦੀ ਸ਼ਹੀਦੀ ਤੋਂ ਬਾਅਦ ਫਤਵਾ ਇਹ ਜਾਰੀ ਹੋਇਆ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਜਾਇਦਾਦ ਨੂੰ ਜ਼ਬਤ ਕੀਤਾ ਜਾਵੇ ਤੇ ਉਹਨਾਂ ਦੇ ਪਰਿਵਾਰ ਨੂੰ ਮੁਰਤਜ਼ਾ ਖਾਂ ਦੀ ਕੈਦ ਵਿੱਚ ਰੱਖਿਆ ਜਾਵੇ।
ਤੇ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸਮੇਂ ਦੀ ਨਿਆਕਤ ਨੂੰ ਸਮਝਦੇ ਹੋਏ ਮੇਰੇ ਮਾਲਕ ਜੀ ਨੇ ਗੋਇੰਦਵਾਲ ਸਾਹਿਬ ਤੋਂ ਜਾਣਾ ਸਹੀ ਸਮਝਿਆ। ਸਤਿਗੁਰ ਜੀ ਇੱਥੋਂ ਅੰਮ੍ਰਿਤਸਰ ਸਾਹਿਬ ਤੋਂ ਚਲੇ ਜਾਂਦੇ, ਗੋਇੰਦਵਾਲ ਸਾਹਿਬ ਆਉਂਦੇ ਆ। ਗੋਇੰਦਵਾਲ ਸਾਹਿਬ ਤੋਂ ਸਤਿਗੁਰ ਜੀ ਡਰੋਲੀ ਭਾਈ ਕੇ, ਜ਼ਿਲ੍ਹਾ ਮੋਗਾ, ਉਦੋਂ ਕੱਲਾ ਡਰੋਲੀ ਸੀਗਾ, ਜਿੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਸਾਂਢੂ ਭਾਈ ਸਾਈਂ ਦਾਸ ਜੀ ਰਹਿੰਦੇ ਸੀਗੇ। ਮਾਲਕ ਜੀ ਡਰੋਲੀ ਆ ਜਾਂਦੇ ਆ। ਜਦੋਂ ਸਤਿਗੁਰ ਜੀ ਸਮੇਂ ਦੀ ਨਿਆਕਤ ਨੂੰ ਸਾਰਾ ਕੁਝ ਸਮਝਦੇ ਹੋਏ ਡਰੋਲੀ ਆਉਂਦੇ ਆ, ਤੇ ਉਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਨਾਲ ਉਹਨਾਂ ਦੀ ਮਾਤਾ ਮਾਤਾ ਗੰਗਾ ਜੀ ਤੇ ਉਹਨਾਂ ਦੀ ਪਤਨੀ ਮਾਤਾ ਦਮੋਦਰੀ ਜੀ ਨਾਲ ਸੀਗੇ। ਇੱਕ ਗੱਲ ਯਾਦ ਰੱਖਿਓ, ਕਿਸੇ ਦੇ ਮਨ 'ਚ ਭੁਲੇਖਾ ਨਾ ਆਵੇ ਕਿ ਗੁਰੂ ਮਾਲਕ ਡਰਦੇ ਇੱਥੇ ਆ ਗਏ। ਨਹੀਂ, ਇਹ ਇੱਕ ਸਿਆਣੇ ਬੰਦੇ ਦੀ ਸਿਆਣਪ ਹੁੰਦੀ ਹੈ। ਉਹ ਸਮੇਂ ਦੀ ਨਿਆਕਤ ਨੂੰ ਸਮਝਦੇ ਹੋਏ, ਮਾਹੌਲ ਨੂੰ ਸਮਝਦੇ ਹੋਏ, ਉਹ ਜਦੋਂ ਗੁਰਬਾਣੀ ਵੀ ਆਖਦੀ ਆ ਕਿ ਵਕਤ ਵਿਚਾਰੇ ਸੋ ਬੰਦਾ ਹੋਏ, ਜਿਹੜਾ ਬੰਦਾ ਵਕਤ ਨੂੰ ਵਿਚਾਰ ਲੈਂਦਾ ਆ, ਉਹ ਯਾਦ ਰੱਖਿਓ ਦੁਨੀਆ ਵਿੱਚ ਵੱਡੇ ਤੋਂ ਵੱਡੇ ਮੁਕਾਮ ਨੂੰ ਹਾਸਲ ਕਰ ਲੈਂਦਾ ਆ। ਗੁਰੂ ਹਰਗੋਬਿੰਦ ਪਾਤਸ਼ਾਹ ਡਰਪੋਕ ਥੋੜੀ ਹੈ, ਡਰਦੇ ਥੋੜੀ ਹੈ। ਜੇ ਡਰਨ ਦੀ ਗੱਲ ਹੁੰਦੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਆਪਣੇ ਜੀਵਨ 'ਚ ਚਾਰ ਜੰਗਾਂ ਲੜੀਆਂ ਤੇ ਚਾਰ ਦੀਆਂ ਚਾਰ ਜੰਗਾਂ ਸਤਿਗੁਰ ਜੀ ਨੇ ਜਿੱਤੀਆਂ ਆ। ਸਤਿਗੁਰ ਨੂੰ ਕਿਸੇ ਦਾ ਡਰ ਥੋੜੀ ਹੈ। ਸਿਰਫ ਸਮੇਂ ਦੀ ਨਿਆਕਤ ਨੂੰ ਸਮਝਦੇ ਹੋਏ, ਹਲੇ ਸਮਾਂ ਨਹੀਂ ਹੈ, ਸਮਾਂ ਆਏਗਾ, ਸਹੀ ਸਮੇਂ ਤੇ ਅਸੀਂ ਵਾਰ ਕਰਾਂਗੇ। ਜਦੋਂ ਅਸੀਂ ਵਾਰ ਕਰਾਂਗੇ ਫਿਰ ਅਸੀਂ ਦੁਸ਼ਮਣ ਦੇ ਪੈਰਾਂ ਨੂੰ ਉਖਾੜ ਕੇ ਰੱਖ ਦਾਂਗੇ। ਸਮੇਂ ਦੀ ਨਿਆਕਤ ਨੂੰ ਸਮਝਦੇ ਹੋਏ ਚਾਰ ਜੂਨ, ਅੱਜ ਦਾ ਇਤਿਹਾਸ, ਚਾਰ ਜੂਨ ਸੋਲਾਂ ਸੌ ਛੇ ਈਸਵੀ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਡਰੋਲੀ ਆ ਜਾਂਦੇ ਆ ਆਪਣੇ ਸਾਂਢੂ ਸਾਈਂ ਦਾਸ ਜੀ ਕੋਲ। ਜਦੋਂ ਸਤਿਗੁਰ ਇੱਥੇ ਪਹੁੰਚਦੇ ਆ, ਮਾਲਕ ਜੀ ਨਾਲ ਮਾਤਾ ਗੰਗਾ ਜੀ ਤੇ ਮਾਤਾ ਦਮੋਦਰੀ ਜੀ ਨਾਲ ਸੀਗੇ। ਸਤਿਗੁਰ ਜੀ ਇੱਥੇ ਅੱਜ ਦੇ ਦਿਨ ਪਹੁੰਚਦੇ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।